ਤਾਂ MP Ravneet Bittu ਦੇ ਨਾਲ ਜੁੜੀ ਵੱਡੀ ਖਬਰ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ ਉਹਨਾਂ ਦੀ ਰਿਹਾਇਸ਼ ਤੇ ਗੋਲੀ ਚੱਲੀ ਹੈ ਔਰ ਗੋਲੀ ਚੱਲਣ ਦੇ ਨਾਲ ਉਹਨਾਂ ਦੇ ਇੱਕ ਗਨਮੈਨ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਗਨਮੈਨ ਦੀ ਮੌਤ ਹੋ ਚੁੱਕੀ ਹੈ ਔਰ ਦਰਅਸਲ ਇਹ ਦੱਸਿਆ ਜਾ ਰਿਹਾ ਕਿ ਉਸ ਸਮੇਂ ਰਵਨੀਤ ਬਿੱਟੂ ਘਰ ਦੇ ਵਿੱਚ ਮੌਜੂਦ ਨਹੀਂ ਸੀ, ਕਿਸੇ ਫੰਕਸ਼ਨ ਦੇ ਉੱਪਰ ਗਏ ਹੋਏ ਸੀ, ਤਾਂ ਮਗਰੋਂ ਘਰ ਦੇ ਵਿੱਚ ਗੋਲੀ ਚੱਲਦੀ ਹੈ ਔਰ ਗੋਲੀ ਗਨਮੈਨ ਦੇ ਗਰਦਨ ਦੇ ਵਿੱਚੋਂ ਲੱਗ ਕੇ ਤੇ ਸਿਰ ਦੇ ਆਰ-ਪਾਰ ਹੋ ਜਾਂਦੀ ਹੈ। ਹਾਲਾਂਕਿ ਗੋਲੀ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਕਾਰਨ ਕੀ ਰਿਹਾ, ਕਿਵੇਂ ਗੋਲੀ ਚੱਲੀ ਹੈ, ਕਿਉਂ ਇਹ ਗੋਲੀ ਚੱਲੀ ਹੈ। ਪਰ ਵੱਡੀ ਖਬਰ ਹੈ, MP Ravneet Bittu ਦੇ ਘਰ ਗੋਲੀ ਚੱਲੀ ਹੈ ਔਰ ਗੋਲੀ ਚੱਲਣ ਦੇ ਨਾਲ ਇੱਕ ਗਨਮੈਨ ਦੀ ਮੌਤ ਹੋ ਚੁੱਕੀ ਹੈ। ਹੁਣ ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਕਿ ਕਾਰਨ ਕੀ ਰਿਹਾ, ਕਿ ਗਨਮੈਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਜਾਂ ਫਿਰ ਕੋਈ ਹੋਰ ਵੱਡਾ ਕਾਰਨ ਹੋ ਸਕਦਾ ਹੈ। ਹੁਣ ਸਾਰੀਆਂ ਏਜੰਸੀਆਂ ਜਿਹੜੀਆਂ ਅਲਰਟ ਤੇ ਨੇ ਔਰ ਦੱਸਿਆ ਜਾ ਰਿਹਾ ਕਿ CISF ਦਾ ਇਹ ਜਵਾਨ ਸੀਗਾ ਔਰ ਯੂਪੀ ਦੇ ਮੁਜ਼ੱਫਰਨਗਰ ਦਾ ਰਹਿਣ ਵਾਲਾ ਸੀ, ਸੰਦੀਪ ਨਾਮ ਉਸ ਦਾ ਦੱਸਿਆ ਜਾ ਰਿਹਾ ਹੈ, ਸੰਦੀਪ ਕੁਮਾਰ। ਤਾਂ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਪਿਸਟਲ ਦੇ ਨਾਲ ਹੀ, ਆਪਣੇ ਹੀ ਪਿਸਟਲ ਦੇ ਨਾਲ ਜਿਹੜੀ ਹੈ ਉਹ ਗੋਲੀ ਚੱਲੀ ਹੈ ਔਰ ਉਸ ਦੇ ਹੀ ਪਿਸਟਲ ਦੇ ਵਿੱਚੋਂ ਗੋਲੀ ਜਿਹੜੀ ਚੱਲੀ ਹੈ ਉਹ ਗਰਦਨ ਤੋਂ ਲੈ ਕੇ ਤੇ ਸਿਰ ਦੇ ਆਰ-ਪਾਰ ਹੋ ਜਾਂਦੀ ਹੈ। ਗਰਦਨ ਦੇ ਵਿੱਚ ਸਭ ਤੋਂ ਪਹਿਲਾਂ ਜਾ ਕੇ ਵੱਜਦੀ ਹੈ, ਫਿਰ ਉਸ ਤੋਂ ਬਾਅਦ ਸਿਰ ਦੇ ਆਰ-ਪਾਰ ਹੋ ਜਾਂਦੀ ਹੈ। ਤਾਂ ਇਹ ਵੱਡੀ ਖਬਰ ਹੈ। ਹੁਣ ਕਾਰਨ ਕੀ ਰਿਹਾ, ਕਿਉਂਕਿ ਇਸ ਸਮੇਂ ਜੇਕਰ ਗੱਲ ਕਰੀਏ ਤਾਂ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਕਿ ਦੇਰ ਰਾਤ ਇਹ ਘਟਨਾ ਵਾਪਰੀ ਹੈ। ਰੋਜ਼ ਗਾਰਡਨ ਦੇ ਬਿਲਕੁਲ ਨਜ਼ਦੀਕ ਉਹਨਾਂ ਦੀ ਕੋਠੀ ਹੈ ਜਿੱਥੇ ਇਹ ਘਟਨਾ ਵਾਪਰੀ ਹੈ ਤੇ ਕੋਠੀ ਦੇ ਵਿੱਚ ਅਜਿਹਾ ਕਾਰਨਾਮਾ ਹੋ ਜਾਣਾ, ਅਜਿਹੀ ਵੱਡੀ ਵਾਰਦਾਤ ਵਾਪਰ ਜਾਣੀ, ਇਹ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦੀ ਹੈ। ਆਖਿਰਕਾਰ ਗੋਲੀ ਕਿਵੇਂ ਚੱਲੀ? ਕਿਉਂਕਿ ਉਸ ਦਾ ਹੀ ਪਿਸਤੌਲ ਗਨਮੈਨ ਦਾ, CISF ਦੇ ਜਵਾਨ ਦਾ ਹੀ ਪਿਸਤੌਲ ਦੱਸਿਆ ਜਾ ਰਿਹਾ ਔਰ ਗਰਦਨ ਤੋਂ ਲੈ ਕੇ ਸਿਰ ਤੋਂ ਆਰ-ਪਾਰ ਹੋਈ ਹੈ ਗੋਲੀ ਔਰ ਜਦੋਂ ਪਤਾ ਚੱਲਦਾ ਤਾਂ ਬਾਕੀ ਸਿਕਿਉਰਿਟੀ ਵੀ ਭੱਜ ਕੇ ਆ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਰਵਨੀਤ ਬਿੱਟੂ ਅਜੇ ਆਪਣੀ ਕੋਠੀ ਦੇ ਵਿੱਚ ਮੌਜੂਦ ਨਹੀਂ ਸੀ, ਉਹ ਕਿਸੇ ਫੰਕਸ਼ਨ ਤੇ ਗਏ ਹੋਏ ਸੀਗੇ, ਪਾਰਟੀ ਦਾ ਕੋਈ ਫੰਕਸ਼ਨ ਸੀ ਔਰ ਉੱਥੇ ਗਏ ਹੋਏ ਨੇ। ਔਰ ਇਹ ਦੱਸਿਆ ਜਾ ਰਿਹਾ ਕਿ ਕੇਂਦਰ ਦੀ ਸਿਕਿਉਰਿਟੀ ਜਿਹੜੀ ਹੈ ਇਹਨਾਂ ਨੂੰ ਪ੍ਰੋਵਾਈਡ ਹੋਈ ਸੀ, CIF। ਤਾਂ ਹੁਣ ਕੇਂਦਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਹੈ ਉਹ ਵੀ ਇਸ ਜਾਂਚ ਦੇ ਵਿੱਚ ਜੁਟੀ ਹੋਈ ਹੈ, ਗੰਭੀਰਤਾ ਦੇ ਨਾਲ ਦੇਖਿਆ ਜਾ ਰਿਹਾ। ਔਰ ਬੀਤੀ ਦੇਰ ਰਾਤ ਇਹ ਵੱਡਾ ਹਾਦਸਾ ਵਾਪਰਿਆ, ਤਕਰੀਬਨ 11 ਤੋਂ ਲੈ ਕੇ 12 ਦੇ ਵਿੱਚ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਪੂਰੀ ਵਾਰਦਾਤ ਵਾਪਰੀ ਹੈ। ਹੁਣ ਕੋਠੀ ਦੇ ਵਿੱਚ ਗੋਲੀ ਚੱਲ ਜਾਣੀ, ਉਹ ਵੀ ਜਦੋਂ ਇੱਕ ਸੰਦੀਪ ਕੁਮਾਰ 32 ਸਾਲਾ ਮੁਜ਼ੱਫਰਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, CISF ਦਾ ਇਹ ਜਵਾਨ ਸੀਗਾ, ਰੋਜ਼ ਗਾਰਡਨ ਦੇ ਨਜ਼ਦੀਕ ਹੀ ਬਿਲਕੁਲ ਸਰਕਾਰੀ ਕੋਠੀ ਹੈ ਰਵਨੀਤ ਬਿੱਟੂ ਹੁਣਾਂ ਦੀ। ਹੁਣ ਸਰਕਾਰੀ ਕੋਠੀ ਦੇ ਵਿੱਚ ਜਦੋਂ ਗੋਲੀ ਚੱਲਦੀ ਹੈ ਜਾਂ ਫਿਰ ਇੱਕ ਗਨਮੈਨ ਦੀ ਮੌਤ ਹੋ ਜਾਂਦੀ ਹੈ ਤਾਂ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਆਖਰ ਮਸਲਾ ਕੀ ਰਿਹਾ, ਕੋਈ ਖੁਦਕੁਸ਼ੀ ਦਾ ਮਾਮਲਾ ਸੀਗਾ ਜਾਂ ਫਿਰ ਹੋਰ ਕੋਈ ਮਾਮਲਾ, ਕਿਉਂਕਿ ਇਹ ਬੜੇ ਸਵਾਲ ਖੜੇ ਹੋ ਜਾਂਦੇ ਨੇ। ਇੱਕ ਮੌਜੂਦਾ MP ਹੋਵੇ, ਉਹਦੀ ਸਰਕਾਰੀ ਕੋਠੀ ਹੋਵੇ, ਤਾਂ ਦੇਰ ਰਾਤ ਜਦੋਂ ਗੋਲੀ ਚੱਲੇ ਔਰ ਇੱਕ ਗਨਮੈਨ ਦੀ ਜਿਸ ਦੇ ਵਿੱਚ ਮੌਤ ਹੋ ਜਾਵੇ ਤਾਂ ਕਾਫੀ ਸਵਾਲ ਖੜੇ ਹੋ ਜਾਂਦੇ ਆ। ਤਾਂ ਹੁਣ ਕਾਫੀ ਸਵਾਲ ਇਸੇ ਤਰੀਕੇ ਦੇ ਨਾਲ ਬਰਕਰਾਰ ਹੈ। ਹਾਲਾਂਕਿ ਸੈਂਟਰ ਸਿਕਿਉਰਿਟੀ ਤੇ ਪੰਜਾਬ ਪੁਲਿਸ ਦੀ ਮਿਲ ਕੇ ਹੁਣ ਇਸ ਦੇ ਉੱਪਰ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਰ ਕੀ ਕਾਰਨ ਕੀ ਰਿਹਾ, ਕਿਉਂ ਗਨਮੈਨ ਦੇ ਗੋਲੀ ਚੱਲੀ ਹੈ ਜਾਂ ਫਿਰ ਕੋਠੀ ਦੇ ਵਿੱਚ ਗੋਲੀ ਕਿਉਂ ਚੱਲੀ ਹੈ। ਔਰ ਜੇਕਰ ਗੱਲ ਕਰੀਏ ਤਾਂ ਟੈਕਨੀਕਲੀ ਤੌਰ ਤੇ ਤਾਂ ਜਿਹੜੀ ਗੋਲੀ ਚੱਲੀ ਹੈ ਉਹ ਗਰਦਨ ਦੇ ਵਿੱਚੋਂ ਚੱਲੀ ਹੈ, ਗਰਦਨ ਦੇ ਵਿੱਚੋਂ ਲੱਗ ਕੇ ਤੇ ਸਿਰ ਦੇ ਆਰ-ਪਾਰ ਹੋਈ ਹੈ। ਤਾਂ ਇਸ ਨੂੰ ਹੁਣ ਸੁਸਾਈਡ ਤਰੀਕੇ ਦੇ ਨਾਲ ਵੀ ਦੇਖਿਆ ਜਾ ਰਿਹਾ ਹੈ। ਜੇਕਰ ਇਹ ਵਾਕਿਆ ਹੀ ਸੁਸਾਈਡ ਹੈ ਤਾਂ ਇਸ ਦੀ ਜਾਂਚ ਜਿਹੜੀ ਬਣਨੀ ਚਾਹੀਦੀ ਹੈ ਕਿ ਆਖਰ ਕੀ ਹੋਇਆ, ਕਿਵੇਂ, ਕਿਸ ਤਰੀਕੇ ਦੀ ਨੌਬਤ ਜਿਹੜੀ ਆਈ ਹੈ। ਤਾਂ ਤਮਾਮ ਸਵਾਲ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਾਂਚ ਦੇ ਵਿਸ਼ੇ ਦੇ ਵਿੱਚ ਨੇ। ਤਾਂ ਥੋੜੀ ਹੀ ਦੇਰ ਦੇ ਵਿੱਚ ਤੁਹਾਨੂੰ ਉਹ ਵਿਜ਼ੂਅਲ ਅਸੀਂ ਦਿਖਾਵਾਂਗੇ। ਦੇਰ ਰਾਤ ਦੇ ਵਿਜ਼ੂਅਲ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਜਿਸ ਸਮੇਂ ਇਹ ਗੋਲੀ ਚੱਲੀ ਹੈ ਤਾਂ ਤੁਰੰਤ ਮੌਕੇ ਤੇ ਹਸਪਤਾਲ ਲਿਜਾਇਆ ਗਿਆ, ਪਰ CISF ਦੇ ਜਵਾਨ ਦੇ ਵੱਲੋਂ ਦਮ ਤੋੜ ਦਿੱਤਾ ਗਿਆ ਸੀ। ਗਨਮੈਨ ਦੇ ਵੱਲੋਂ, ਰਵਨੀਤ ਬਿੱਟੂ ਦੇ ਗਨਮੈਨ ਦੱਸੇ ਜਾ ਰਹੇ, CISF ਦੇ ਵਿੱਚ ਤਾਇਨਾਤ ਸੀ, ਬਤੌਰ ਉਹਨਾਂ ਦੇ ਗਨਮੈਨ ਡਿਊਟੀ ਕਰ ਰਹੇ ਸੀ, ਸਰਕਾਰੀ ਕੋਠੀ ਦੇ ਵਿੱਚ ਡਿਊਟੀ ਲੱਗੀ ਹੋਈ ਹੈ ਔਰ ਮੁਜ਼ੱਫਰਨਗਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਸੀ 32 ਸਾਲਾ ਸੰਦੀਪ ਕੁਮਾਰ, ਜਿਨ੍ਹਾਂ ਦੀ ਹੁਣ ਮੌਤ ਹੋ ਚੁੱਕੀ ਹੈ। ਗੋਲੀ ਚੱਲੀ ਹੈ, ਗਰਦਨ ਦੇ ਵਿੱਚੋਂ ਗੋਲੀ ਲੱਗ ਕੇ ਤੇ ਸਿਰ ਦੇ ਆਰ-ਪਾਰ ਹੋ ਚੁੱਕੀ ਹੈ। ਤਾਂ ਜਦੋਂ ਇਹ ਅਸੀਂ ਤਸਵੀਰਾਂ ਦੇਖਦੇ ਹਾਂ, ਜਦੋਂ ਅਜਿਹੀ ਵਾਰਦਾਤ ਦੇ ਬਾਰੇ ਸੁਣਦੇ ਵੀ ਹਾਂ ਤਾਂ ਇੱਕ ਵਾਰੀ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਸਰਕਾਰੀ ਕੋਠੀ ਦੇ ਵਿੱਚ ਅਜਿਹੀ ਵਾਰਦਾਤ ਕਿਵੇਂ ਹੋ ਜਾਂਦੀ ਹੈ। ਔਰ ਜੇ ਕੋਈ ਹੋਰ ਕੋਈ ਸੁਰਾਖ ਮਿਲਦਾ ਤਾਂ ਫਿਰ ਵਾਕਿਆ ਹੀ ਜਾਂਚ ਦਾ ਵਿਸ਼ਾ ਔਰ ਵੱਡੇ ਸਵਾਲ ਵੀ ਖੜੇ ਹੋ ਜਾਂਦੇ ਨੇ। ਫਿਲਹਾਲ ਅਜੇ ਤੱਕ ਕਿਸੇ ਵੀ ਤਰੀਕੇ ਦੀ ਸਥਿਤੀ ਜਿਹੜੀ ਹੈ ਉਹ ਸਪਸ਼ਟ ਨਹੀਂ ਦੱਸੀ ਗਈ ਕਿ ਕਿਵੇਂ ਸੁਸਾਈਡ ਕੀਤਾ ਗਿਆ ਹੈ ਜਾਂ ਫਿਰ ਹੋਰ ਕੋਈ ਵੱਡਾ ਕਾਰਨ ਹੋ ਸਕਦਾ, ਪਰ ਇਹ ਜਾਂਚ ਦੇ ਘੇਰੇ ਦੇ ਵਿੱਚ ਹੈ। ਵੱਡੇ ਸਵਾਲ ਖੜੇ ਹੋਏ ਨੇ। ਹਾਲਾਂਕਿ ਗਨੀਮਤ ਇਹ ਹੈ ਕਿ ਰਵਨੀਤ ਬਿੱਟੂ ਉਸ ਸਮੇਂ ਘਰ ਦੇ ਵਿੱਚ ਮੌਜੂਦ ਨਹੀਂ ਸੀ, ਉਹ ਕਿਸੇ ਪਾਰਟੀ ਫੰਕਸ਼ਨ ਦੇ ਵਿੱਚ ਗਏ ਹੋਏ ਸੀਗੇ। ਦਰਅਸਲ ਕਾਂਗਰਸ ਦਾ ਦੱਸਿਆ ਜਾ ਰਿਹਾ, ਕਾਂਗਰਸ ਪਾਰਟੀ ਦਾ ਕੋਈ ਸਮਾਗਮ ਸੀ, ਕੋਈ ਫੰਕਸ਼ਨ ਸੀਗਾ, ਤਾਂ ਉੱਥੇ ਉਹ ਗਏ ਹੋਏ ਸੀਗੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਹਸਪਤਾਲ ਦੇ ਵਿੱਚ ਹੁਣ ਪੋਸਟਮਾਰਟਮ ਜਿਹੜਾ ਆ ਡੈੱਡ ਬਾਡੀ ਦਾ ਕੀਤਾ ਜਾ ਰਿਹਾ ਰਵਨੀਤ ਬਿੱਟੂ ਹੁਣਾਂ ਦੇ ਗਨਮੈਨ ਦਾ। ਮੁਜ਼ੱਫਰਨਗਰ ਦੇ ਇਹ ਰਹਿਣ ਵਾਲੇ ਹੈ ਔਰ ਸਰਕਾਰੀ ਕੋਠੀ ਦੇ ਵਿੱਚ ludhiana ਰੋਜ਼ ਗਾਰਡਨ ਦੇ ਨਾਲ ਹੀ ਉਹਨਾਂ ਦੀ ਜਿਹੜੀ ਸਰਕਾਰੀ ਕੋਠੀ ਹੈ, ਰਿਹਾਇਸ਼ ਹੈ ਜਿਹੜੀ, ਉੱਥੇ ਉਹ ਰਹਿੰਦੇ ਨੇ। ਤਾਂ ਉੱਥੇ ਅਜਿਹੀ ਵੱਡੀ ਘਟਨਾ ਵਾਪਰ ਜਾਣੀ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦੀ ਹੈ। ਹਾਲਾਂਕਿ ਹੁਣ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਗੋਲੀ ਕਿਵੇਂ ਚੱਲੀ, ਵਾਕਿਆ ਹੀ ਸੁਸਾਈਡ ਹੈ ਜਾਂ ਫਿਰ ਹੋਰ ਕੋਈ ਵੱਡਾ ਕਾਰਨ ਰਿਹਾ ਹੈ। ਤਾਂ ਤਮਾਮ ਜਾਂਚ ਦੇ ਵਿਸ਼ੇ ਬਣੇ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, CISF ਦੇ ਜਵਾਨ ਤੇ ਰਵਨੀਤ ਬਿੱਟੂ ਦੇ ਗਨਮੈਨ ਦੇ ਗੋਲੀ ਲੱਗਣ ਦੀ ਨਾਲ ਮੌਤ ਹੋ ਚੁੱਕੀ ਹੈ। ਰਵਨੀਤ ਬਿੱਟੂ ਦੇ ਸਰਕਾਰੀ ਰਿਹਾਇਸ਼ ਤੇ।